ਤੁਸੀਂ ਦੇਖ ਰਹੇ ਹੋ ਖ਼ਬਰਾਂ ਪੰਜਾਬ ਦੀਆਂ ਨਿਊਜ਼ ਚੈਨਲ KPD 24। Punjab ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD 24 ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ।
ਸ਼ਹਿਰ ਫਿਲੌਰ ਨਜ਼ਦੀਕ ਪਿੰਡ ਗੜਾ ਵਿੱਚ ਦਿਨ ਦਿਹਾੜੇ ਚੱਲੀਆਂ ਸ਼ਰੇਆਮ ਗੋਲੀਆਂ। ਅਟਵਾਲ ਕਲੋਨੀ ਦੇ ਮਾਲਕ ਗੋਰਾ ਅਟਵਾਲ ਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਗਈ। ਸਾਜ਼ਿਸ਼ ਤਹਿਤ ਸਾਜ਼ਬਾਜ਼ ਹੋ ਕੇ ਹਮਲਾਵਰ ਥਾਰ ਗੱਡੀ ਵਿੱਚ ਆਏ। ਪਹਿਲਾਂ ਹੀ ਉਹਨਾਂ ਇੱਕ ਕੋਠੀ ਖਰੀਦਣ ਦੀ ਮਨਘੜਤ ਕਹਾਣੀ ਬਣਾਈ ਹੋਈ ਸੀ। ਗੋਲੀਆਂ ਚੱਲਣ ਨਾਲ ਇਲਾਕੇ ਵਿੱਚ ਦਹਿਸ਼ਤ ਦਾ ਮਾਹੌਲ। ਇਸ ਮੌਕੇ ਗੋਰਾ ਅਟਵਾਲ ਦੇ ਦੋਸਤ ਦੇ ਲੱਤ ਵਿੱਚ ਵੱਜੀ ਗੋਲੀ, ਜਿਸ ਨੂੰ ਮੌਕੇ ਤੇ ਇਲਾਜ ਲਈ ਲੁਧਿਆਣਾ ਹਸਪਤਾਲ ਭੇਜਿਆ ਗਿਆ। ਘਟਨਾ ਦੀ ਸੂਚਨਾ ਮਿਲਦੇ ਹੀ ਮੌਕੇ ਤੇ ਡੀਐਸਪੀ ਫਿਲੌਰ ਸਰਵਣ ਸਿੰਘ ਬੱਲ, ਐਸਐਚਓ ਫਿਲੌਰ ਅਮਨ ਸੈਣੀ ਆਪਣੀ ਪੁਲਿਸ ਪਾਰਟੀ ਨਾਲ ਪਹੁੰਚ ਗਏ ਅਤੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤਾ। ਡੀਐਸਪੀ ਫਿਲੌਰ ਸਰਵਣ ਸਿੰਘ ਬੱਲ ਵੱਲੋਂ ਮੀਡੀਆ ਨੂੰ ਜਾਣਕਾਰੀ ਦਿੰਦੇ ਦੱਸਿਆ ਕਿ ਦੋਸ਼ੀਆਂ ਨੂੰ ਛੇਤੀ ਹੀ ਕਾਬੂ ਕਰ ਲਿਆ ਜਾਵੇਗਾ। ਡਾਕਟਰ ਰਾਣਾ ਅਪਰਾ ਦੀ ਫਿਲੌਰ ਤੋਂ ਖਾਸ ਰਿਪੋਰਟ।
ਤੁਸੀਂ ਕਿਹੜਾ ਐਸਟੀਮੇਟ ਪੂਰਾ ਕੀ ਬਣਾਇਆ? ਉਹ ਮੈਂ ਕਿਹਾ ਜੀ ਇਨਕੁਆਇਰੀ ਕਰ ਲੈਂਦੇ ਆ, ਕਹਿੰਦੇ ਗੁਪਤ ਕਰਿਓ। ਅੱਜ ਦਿੱਤੀ ਹੈ ਕਿ ਸਾਹਿਬ ਨੇ ਪੁੱਛ ਲਿਆ, ਮੈਂ ਜੀ ਅੱਜ ਕਿੱਦਾਂ ਕਰ, ਮੇਰੇ ਕੋਲ ਅੱਜ ਇੱਕ ਪਾਸਾ ਦੂਜਾ ਦਿੱਤਾ, ਕੀ ਇੱਕ ਪਾਸੇ ਕੀ ਕਰੀਏ ਆਪਾਂ ਦੱਸੋ। ਯਾਰ ਮੈਂ ਸੁਣਿਆ ਕੀ ਹੋ ਗਿਆ ਭਾਜੀ, ਦਫਾ ਗੱਲ ਬਣ ਯਾਰ, ਦਫਾ ਗੱਲ ਸਾਹਿਬ ਦਾ ਦਿਮਾਗ ਖਰਾਬ ਹੋਇਆ। ਉਹ ਤੁਸੀਂ ਮੈਂ ਕਿਹਾ ਉੱਥੇ ਪਤਾ ਕਰਨਾ, ਸਾਡੇ ਦਾ ਕੋਈ ਨਹੀਂ ਹੈਗਾ, ਉੱਥੋਂ ਲਵਾਇਆ, ਉੱਥੇ ਲਵਾਇਆ ਗਿਆ, ਸਿੱਧੀ ਗੱਲ ਉੱਥੋਂ ਲਵਾਇਆ ਗਿਆ। ਇਹ ਸਾਡੇ ਕੋਲ ਲੋਕਲ ਦੀ ਗੱਲ ਹੈ। ਮੈਂ ਕੱਲ੍ਹ ਨੂੰ ਭੇਜ ਦੇਣਾ ਪੂਰੀ, ਮੈਂ ਪਤਾ ਕਰ ਲਿਆ, ਕੱਲ੍ਹ ਨੂੰ ਖਾ ਕੇ ਭੇਜ ਦੇਣਾ ਪੂਰਾ। ਹਾਂ ਸਰ, ਹਾਂਜੀ। ਹਾਂ।
ਗਲੋਕ ਵਾਲਾ ਤਾਂ ਬੰਦਾ ਹੈ ਹੀ ਦੋ ਨੰਬਰੀ ਜਿਹਨੇ ਲਾਇਆ ਆ ਭੈਣ ਚੋ।
ਸਰ, ਮੈਂ ਤੁਹਾਨੂੰ ਦੱਸ ਦੇਣਾ ਕੀ।
ਜੀ, ਵੀ ਸਾਨੂੰ ਕੋਠੀ ਦਵਾ ਦਿਓ। ਜੀ। ਕੋਈ ਕੋਠੀ ਸੀਗੀ ਇੱਥੇ ਕਰੋੜ 1.5 ਕਰੋੜ ਦੀ ਸੀ, ਉਹ ਕਹਿੰਦਾ ਮੇਰੇ ਕੋਲ ਕਾਊਂਟਰ ਪੇਮੈਂਟ ਆ, ਮੈਂ ਦੇ ਦੇਣੀ ਹੈ ਤੇ ਮੈਨੂੰ ਕੋਠੀ ਚਾਹੀਦੀ।
ਜੀ।
ਮੈਂ ਕਿਹਾ ਵੀ ਯਾਰ ਵੀ ਮੈਂ ਪੁੱਛ ਲੈਣਾ, ਬਾਈ ਜੀ ਵੇਚਦੇ ਆ। ਤੇ ਅਸੀਂ ਉਹਨਾਂ ਨਾਲ ਗੱਲ ਕੀਤੀ ਵੀ ਅੱਜ ਮੈਨੂੰ ਕਾਲਾਂ ਆਈਆਂ, ਮੈਂ ਕਿਹਾ ਬਾਈ ਜੀ ਮੈਂ ਬੁਲਾ ਲੈਣਾ ਉਹਨਾਂ ਨੂੰ ਤੇ ਤੁਸੀਂ ਆ ਜਾਓ। ਮੈਂ ਉਹਨਾਂ ਨੂੰ ਬੁਲਾ ਲਿਆ ਤੇ ਇਹਨਾਂ ਨੂੰ ਕਾਲ ਕੀਤੀ, ਮੈਂ ਕਿਹਾ ਆ ਜਾਓ ਤੁਸੀਂ, ਉਹ ਆ ਗਏ। ਤੇ ਕਹਿੰਦੇ ਅਸੀਂ 5 ਮਿੰਟ ਚ ਆ ਗਏ। ਮੁੰਡੇ ਆਏ ਥਾਰ ਗੱਡੀ ਦੇ ਵਿੱਚ, ਆ ਕੇ ਨਾ ਮੈਨੂੰ ਕਹਿੰਦੇ ਤੁਸੀਂ ਬਾਹਰ ਆਇਓ ਜਰਾ, ਗੱਲ ਕਰਨੀ ਤੁਹਾਡੇ ਨਾਲ।
ਜੀ।
ਮੈਂ ਕਿਹਾ ਤੁਸੀਂ ਅੰਦਰ ਆ ਜਾਓ, ਵੀ ਪਾਰਟੀ ਅੰਦਰ ਆਈ ਬੈਠੀ, ਤੁਸੀਂ ਗੱਲ ਕਰ ਲਓ ਉਹਨਾਂ ਨਾਲ। ਜੀ। ਕਹਿੰਦੇ ਨਹੀਂ, ਤੁਸੀਂ ਬਾਹਰ ਆਓ ਜਰਾ। ਜਦੋਂ ਮੈਂ ਬਾਹਰ ਗਿਆ ਤੇ ਉਹਨਾਂ ਨੇ ਮੈਨੂੰ ਇੱਥੇ ਗੱਲਾਂ ਕਰਦੇ, ਕਹਿੰਦੇ ਇੱਧਰ ਹੋਰ ਆ ਜਾਓ, ਇੱਥੇ ਬਾਹਰ ਲਿਆਏ। ਬਾਹਰ ਲਿਆ ਕੇ ਤੇ ਮੈਨੂੰ ਉਹਨੇ ਪਿਸਤੌਲ ਜਦ ਇੱਥੋਂ ਚੱਕੀ, ਮੈਂ ਦੇਖਿਆ ਵੀ ਉਹਦੇ ਗਲੌਕ ਪਾਇਆ ਹੋਇਆ ਸੀ ਪਿਸਟਲ। ਜਦੋਂ ਮੈਂ ਦੇਖਿਆ ਵੀ ਇਹਦੇ ਕੋਲ ਗਲੌਕ ਆ, ਵੀ ਗਲੌਕ ਤਾਂ ਦੋ ਨੰਬਰ 'ਚ ਹੀ ਆ ਇੱਥੇ ਜਿੰਨੇ ਵੀ ਹੈਗੇ ਆ, ਰੌਲਾ ਪੈਂਦਾ ਗੈਂਗਸਟਰਾਂ ਕੋਲ ਆ। ਤੇ ਮੈਨੂੰ ਕਹਿੰਦਾ ਵੀ ਤੂੰ ਮੈਨੂੰ ਜਾਣਦਾ ਨਹੀਂ, ਮੇਰਾ ਨਾਂ ਰਾਹੁਲ ਆ। ਇਦਾਂ ਕਹਿ ਕੇ ਜਦੋਂ ਗਲੌਕ ਕੱਢਣ ਲੱਗਾ ਤਾਂ ਮੈਂ ਉਹਦਾ ਹੱਥ ਫੜ ਲਿਆ। ਤੇ ਮੈਂ ਆਵਾਜ਼, ਮੇਰੇ ਮਗਰ ਮੁੰਡਾ ਸੀ, ਮੈਂ ਉਹਨੂੰ ਆਵਾਜ਼ ਮਾਰੀ, ਮੈਂ ਕਿਹਾ ਵੀ ਇਹ ਗੋਲੀ ਚਲਾਉਣ ਲੱਗਾ ਉਹ, ਨਹੀਂ, ਕਿਉਂਕਿ ਉਹ ਮੇਰੇ ਨਾਲ ਹੀ ਹੁੰਦਾ, ਉਹਦੇ ਕੋਲ ਪਿਸਟਲ ਲਾਇਸੈਂਸ ਸੀ ਜੀ। ਮੈਨੂੰ ਇਹ ਸੀ ਵੀ ਉਹ ਕੱਢ ਕੇ ਜਦੋਂ ਇੱਕ ਅੱਧਾ ਫਾਇਰ ਕਰੂਗਾ ਵੀ ਆਪ ਹੀ ਗੱਲ ਠੰਡੀ ਹੋ ਜੂ। ਪਰ ਉਹਦੇ ਲੱਗਾ ਨਹੀਂ ਸੀ, ਉਹ ਉਦਾਂ ਹੀ ਆ ਕੇ ਉਹਨੇ ਵੀ ਫੜਨ ਦੀ ਕੋਸ਼ਿਸ਼ ਕੀਤੀ, ਜਦ ਨੂੰ ਇਹਨੇ ਕੌਕ ਕਰਕੇ ਗੋਲੀ ਮਾਰਤੀ। ਗੋਲੀ ਮੇਰਾ ਤਾਂ ਬਚਾਅ ਹੋ ਗਿਆ, ਉਹਦੇ ਲੱਤ ਦੇ ਵਿੱਚ ਲੱਗੀ ਆ, ਲੱਤ ਲੱਗ ਕੇ ਕ੍ਰਾਸ ਕਰ ਗਈ ਆ, ਯਾਨੀ ਕਿ ਹੱਡੀ ਬਚ ਗਈ ਕਹਿੰਦੇ। ਤੇ ਬਸ ਫਿਰ ਉੱਥੇ ਮੈਂ ਪਿੱਛੇ ਅੰਦਰ ਨੂੰ ਭੱਜਾਂ ਵੈਪਨ ਚੱਕਣ, ਜਾਂ ਵੈਪਨ ਚੱਕਣ ਅੰਦਰ ਭੱਜਾਂ ਤੇ ਉਹਨੇ ਫਿਰ ਉਹ ਜਦ ਉਹਦੇ ਗੋਲੀ ਲੱਗ ਗਈ, ਮੇਰੇ ਮਗਰ ਆ ਗਿਆ ਉਹ ਗੋਲੀ ਚਲਾਉਣ।
ਸ਼ਾਇਦ ਉਹਨੇ ਇੱਕ ਅੱਧੀ ਗੋਲੀ ਹੋਰ ਮੇਰੇ ਮਾਰੀ ਆ, ਪਰ ਉਹ ਨਹੀਂ ਲੱਗੀ। ਤੇ ਜਾਣੀ ਕਿ ਬਾਅਦ ਦੇ ਵਿੱਚ ਅੰਦਰ ਮੁੰਡੇ ਬੈਠੇ ਸੀ ਮੇਰੇ ਨਾਲ ਦੇ, ਉਹਨਾਂ ਕੋਲ ਲਾਇਸੈਂਸੀ ਵੈਪਨ ਸੀ। ਫੇਰ ਅਸੀਂ ਜਦ ਗੋਲੀਆਂ ਉਧਰੋਂ ਚੱਲੀਆਂ, ਫੇਰ ਉਹ ਭੱਜੇ।
ਭੱਜ ਗਏ। ਤੁਹਾਡੀ ਗੱਡੀ ਤੇ ਵੀ ਫਾਇਰ ਲੱਗੇ ਆ, ਉਹ ਕਿਦਾਂ?
ਉਹ ਭਾਜੀ ਜਾਂ ਤਾਂ ਫੇਰ ਇਹਦਾ ਲੱਗਾ ਹੋਊਗਾ ਜਾਂ ਫਿਰ ਜਿਹੜੇ ਅੰਦਰੋਂ ਉਹਨਾਂ ਨੇ ਮੁੰਡਿਆਂ ਨੇ ਚਲਾਈ ਗੋਲੀ ਜਾਂ ਉਹਨਾਂ ਦਾ ਕੋਈ ਕ੍ਰਾਸ ਕੀਤਾ।
ਇਹ ਜਿਹੜੇ ਜਿਹੜੇ ਗੋਲੀਆਂ ਚਲਾਉਣ ਵਾਲੇ ਸੀ, ਤੁਹਾਡੇ ਵਾਕਫਕਾਰ ਆ, ਤੁਸੀਂ ਉਹਨਾਂ ਨੂੰ ਪਹਿਚਾਣਦੇ ਹੋ?
ਹਾਂ, ਬਾਈ ਫੇਸ ਤਾਂ ਮੈਂ ਜਾਣਦਾ। ਉਹਦਾ ਨਾਮ ਮੈਨੂੰ ਉਹਨੇ ਦੱਸਿਆ ਰਾਹੁਲ ਆ। ਨਾ ਮੇਰਾ ਇੱਕ ਵਾਰੀ ਉਹ ਦਫ਼ਤਰ ਆਇਆ ਸੀ ਆ ਕਹਿਣ ਵੀ ਕੋਠੀ ਚਾਹੀਦੀ ਹੈ ਮੈਨੂੰ। ਉਸ ਤੋਂ ਪਹਿਲਾਂ ਮੈਂ ਕਦੇ ਉਹਦਾ ਵਾਕਫ ਨਹੀਂ ਨਾ ਮੇਰੀ।
ਇਹ ਕਦੇ ਉਹਦੇ ਨਾਲ ਕੋਈ ਲੜਾਈ ਝਗੜਾ ਹੋਇਆ ਹੋਵੇ ਜਾਂ?
ਕਦੇ ਵੀ ਨਹੀਂ ਜ਼ਿੰਦਗੀ। ਮੈਂ ਤਾਂ ਉਹਨੂੰ ਬੇਟਾ ਬੇਟਾ ਕਹਿ ਕੇ ਗੱਲ ਕਰਦਾ ਵੀ ਆ ਜਾਓ ਅੰਦਰ ਬਹਿ ਜਾਓ ਪੁੱਤ। ਕਹਿੰਦਾ ਮੈਨੂੰ, ਕਹਿੰਦਾ ਨਹੀਂ ਤੁਸੀਂ ਬਾਹਰ ਆਓ। ਆਹੀ ਗੱਲ ਹੋਈ ਹੈ।
ਜਿਹੜੇ ਆਪਣੇ ਜਿਨ੍ਹਾਂ ਦੇ ਗੋਲੀ ਲੱਗੀ ਹੈ, ਉਹਨਾਂ ਦੀ ਹਾਲਤ ਕਿੱਦਾਂ ਹੈ?
ਹਾਂ ਠੀਕ ਹੈ ਜੀ, ਡਾਕਟਰ ਕਹਿੰਦੇ ਵੀ ਹੱਡੀ ਦਾ ਬਚਾਅ ਆ ਤੇ ਹੁਣ ਡੀਐਮਸੀ ਰੈਫਰ ਕੀਤਾ ਉਹਨਾਂ ਨੂੰ, ਲੈ ਗਏ ਆ ਤੇ ਜਾਣੀ ਕਿ ਕ੍ਰਾਸ ਕਰ ਗਈ ਆ ਗੋਲੀ ਲੱਗ ਕੇ ਪੱਟ ਦੇ ਵਿੱਚ ਦੂਜੇ ਪਾਸੇ ਨਿਕਲ ਗਈ।
ਮੰਗ ਕੀ ਕਰਦੇ ਹੋ? ਕਿਉਂਕਿ ਤੁਸੀਂ ਇੱਥੇ ਕਾਫੀ ਸੇਵਾ ਵੀ ਕਰਦੇ ਹੋ, ਲੋਕ ਤੁਹਾਡੇ ਤੋਂ ਵਾਕਿਫ ਵੀ ਨੇ ਤੇ ਫਿਲੌਰ ਦੇ ਵਿੱਚ ਤੁਹਾਡਾ ਖਾਸਾ ਨਾਮ ਹੈ। ਕੀ ਮੰਗ ਕੀ ਕਰਦੇ ਹੋ, ਕਿਉਂਕਿ ਤੁਸੀਂ ਆਪਣੇ ਆਪ ਹੀ ਸੇਫ ਨਹੀਂ ਲੱਗਦੇ?
ਭਾਜੀ ਮੰਗ ਹੁਣ ਇਹ ਤਾਂ ਹੁਣ ਕਹਿਣ ਦੀ ਕੋਈ ਗੱਲ ਹੀ ਹੈ ਨਹੀਂਗੀ। ਹੁਣ ਤੁਸੀਂ ਆਪ ਦੇਖ ਲਓ ਵੀ ਇੱਕ ਜੇ ਬੰਦਿਆਂ ਕੋ ਬੱਚੇ ਕੋ ਗਲੌਕ ਆ, ਉਹਦੇ ਕੋ ਮੇਰੇ ਖਿਆਲ ਨਾਲ 22 24 ਸਾਲ ਦੀ ਉਮਰ ਹੋਣੀ ਉਹਦੀ, 25 ਦੀ ਹੋਊਗੀ, ਤੇ ਜੇ ਉਹਨਾਂ ਦੇ ਗਲੌਕ ਲਈ ਫਿਰਦੇ ਤੇ ਇਦਾਂ ਦੇ ਬੰਦਾ ਫਿਰ ਸਾਡਾ ਤਾਂ ਕੁਝ ਹੀ ਨਹੀਂ ਹੈ ਕਿ ਸੇਫਟੀ ਤਾਂ ਹੈ ਹੀ ਨਹੀਂ। ਹਜੇ ਅਸੀਂ ਸਾਡੇ ਕੋਲ ਲਾਇਸੈਂਸੀ ਵੈਪਨ ਆ ਦੋ ਤਿੰਨ ਮੁੰਡਿਆਂ ਕੋਲ, ਸਾਨੂੰ ਪਤਾ ਆ ਵੀ ਇਦਾਂ ਦੇ ਬੰਦੇ ਜਿਹੜੇ ਆ ਅਸੀਂ ਥ੍ਰੈਟ ਤੇ ਆ ਪਹਿਲਾਂ ਵੀ। ਚਲੋ ਅਸੀਂ ਕਿਸੇ ਨਾਲ ਗੱਲ ਨਹੀਂ ਕਰਦੇ, ਠੀਕ ਆ, ਆਪਣੀ ਸੇਫਟੀ ਆਪ ਰੱਖਦੇ ਆ।
ਹੂੰ ਹੂੰ
ਪਰ ਆ ਜਿੱਦਾਂ ਹੁਣ ਅਚਨਚੇਤ ਇੰਨੀ ਕੁ ਸੇਫਟੀ ਕਰ ਵੀ ਕੀ ਲਊ? ਹਰ ਵੇਲੇ ਤਾਂ ਬੰਦਾ ਗੰਨਾਂ ਤਾਣ ਕੇ ਨਹੀਂ ਤੁਰਨਾ ਹਨਾ।
ਨਹੀਂ ਜਾ ਸਕਦਾ।
ਇਹ ਤਾਂ ਮਾਹੌਲ ਥੋੜਾ ਜਿਹਾ ਠੀਕ ਹੋਣਾ ਚਾਹੀਦਾ ਆ। ਬਾਕੀ ਹੁਣ ਪੁਲਿਸ ਆਈ ਹੈ, ਉਹਨਾਂ ਨੂੰ ਦੇਖਦੇ ਆ ਕੀ ਕਰਦੇ ਆ।
ਸਾਡੇ
ਹਾਂਜੀ, ਜਿਹੜੀ ਅੱਜ ਘਟਨਾ ਹੋਈ ਆ ਸਾਡੇ ਇੱਥੇ ਫਿਲੌਰ ਅਟਵਾਲ ਕਲੋਨੀ ਦੇ ਵਿੱਚ, ਉਹਦੇ ਮਾਲਕ ਜਿਹੜੇ ਸਰਦਾਰ ਮਨਦੀਪ ਸਿੰਘ ਗੋਰਾ ਜੀ ਤੇ ਜਿਹੜਾ ਜਾਨਲੇਵਾ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ ਆ ਔਰ ਉਹਨਾਂ ਨੂੰ ਬਚਾਉਂਦੇ ਬਚਾਉਂਦੇ ਉਹਨਾਂ ਦਾ ਇੱਕ ਸਾਥੀ ਆ ਜਿਹੜਾ ਉਹ ਜ਼ਖਮੀ ਹੋਇਆ। ਬਹੁਤ ਹੀ ਜਿਹੜੀ ਹੈਗੀ ਆ ਇਹ ਹੈਰਾਨੀਜਨਕ ਜਿਹੜੀ ਘਟਨਾ ਹੋਈ ਆ ਫਿਲੌਰ ਦੇ ਵਿੱਚ ਔਰ ਇਦਾਂ ਦੇ ਸਮਾਜ ਸੇਵੀ ਰੱਬ ਰੂਪ ਬੰਦੇ ਦੇ ਉੱਤੇ ਜਿਹੜਾ ਜਾਨਲੇਵਾ ਹਮਲਾ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਗਈ ਆ, ਉਹ ਬੜੀ ਨਿੰਦਣਯੋਗ ਆ। ਸੋ ਸਾਡੀ ਪ੍ਰਸ਼ਾਸਨ ਤੋਂ ਮੰਗ ਆ ਵੀ ਜਲਦ ਤੋਂ ਜਲਦ ਉਹਨਾਂ ਦੇ ਦੋਸ਼ੀਆਂ ਨੂੰ, ਇਸ ਕਾਂਡ ਦੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਜਿਹੜਾ ਡੂੰਘਾਈ ਨਾਲ ਪੁੱਛਗਿੱਛ ਕਰਕੇ ਜਿਹੜਾ ਹੈਗਾ ਜਿਹੜੇ ਉਹਦੇ ਸਲੀਪਰ ਸੈੱਲ ਵੀ ਹੈਗੇ ਆ ਕੋਈ, ਉਹਨਾਂ ਬਾਰੇ ਪਤਾ ਲਗਾ ਕੇ ਜਿਹੜਾ ਹੈਗਾ ਸ਼ੁਰੂ ਤੋਂ ਜਿਹੜਾ ਇਸ ਚੀਜ਼ ਨੂੰ ਖਤਮ ਕੀਤਾ ਜਾਣਾ ਚਾਹੀਦਾ ਔਰ ਜਿਹੜੀ ਆ ਆਮ ਬੰਦੇ ਦੀ ਆ ਔਰ ਜਿਹੜੇ ਵਪਾਰੀ ਵਰਗ ਆ ਉਹਨਾਂ ਦੀ ਜਿਹੜੀ ਸੁਰੱਖਿਆ ਉਹ ਯਕੀਨੀ ਬਣਾਉਣੀ ਚਾਹੀਦੀ ਆ।
ਪਹੁੰਚੇ ਹੋ, ਇੱਥੇ ਕੀ ਹੋਇਆ?
ਇਹ ਅਟਵਾਲ ਕਲੋਨੀ 'ਚ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਦੋ ਨੌਜਵਾਨ ਬਲੈਕ ਕਲਰ ਦੀ ਥਾਰ ਕਾਰ ਜਿਹੜੀ ਹੈਗੀ ਆ, ਟੂ ਡੋਰ ਜਿਹੜੀ ਹੈਗੀ ਆ, ਉਹਦੇ ਵਿੱਚ ਆਏ ਤੇ ਇਹਨਾਂ ਨੇ ਅਟਵਾਲ ਕਲੋਨੀ ਦੇ ਜਿਹੜੇ ਮਾਲਕ ਨੇ, ਇੱਥੇ ਓਨਰ ਨੇ, ਗੋਰਾ ਅਟਵਾਲ, ਉਹਨੂੰ ਪੁੱਛਿਆ ਤੇ ਉਹਦੇ ਨਾਲ ਹੱਥੋਂ ਪਾਈ ਹੋਏ ਤੇ ਦੋ ਫਾਇਰ ਕੀਤੇ ਨੇ। ਜਿਹੜਾ ਇਹਨਾਂ ਦਾ ਇੱਕ ਸਾਥੀ ਹੈਗਾ ਸੰਜੀਵ ਕੁਮਾਰ, ਉਹਦੀ ਲੱਤ ਦੇ ਵਿੱਚ ਜਿਹੜੀ ਆ ਉਹ ਗੋਲੀ ਲੱਗੀ ਹੈ।
ਕੀ ਕਾਰਨ ਰਿਹਾ ਗੋਲੀ ਚੱਲਣ ਦਾ?
ਗੋਲੀ ਦਾ ਤੇ ਹਜੇ ਇਨਵੈਸਟੀਗੇਸ਼ਨ ਚੱਲ ਰਹੀ ਆ, ਪਰ ਇਹ ਬੰਦੇ ਜਿਹੜੇ ਆ ਸਾਡੀ ਗ੍ਰਿਫਤ ਵਿੱਚ ਹੋਣਗੇ। ਇਹਨਾਂ ਚੋਂ ਇੱਕ ਬੰਦੇ ਦੀ ਪਛਾਣ ਜਿਹੜੀ ਆ ਹੋ ਗਈ ਹੈ, ਉਹ ਚੱਲ ਰਹੀ ਹੈ ਤਫਤੀਸ਼, ਫਾਈਨਲਾਈਜ਼ ਕਰਦੇ ਆ।
ਕਿੰਨੇ ਕ ਬੰਦੇ ਸੀ ਸਰ?
ਕਿੰਨੇ ਬੰਦੇ, ਟੋਟਲ ਬੰਦੇ ਕਿੰਨੇ ਸੀ ਜੀ?
ਇਹ ਜੋ ਸੀਸੀਟੀਵੀ ਫੁਟੇਜ ਆਏ, ਉਹ ਦੋ ਆਏ ਨੇ। ਹੋ ਸਕਦਾ ਕੋਈ ਰੈਕੀ ਕਰਨ ਪਿੱਛੇ ਖੜੇ ਹੋਣ, ਉਹਨਾਂ ਬਾਰੇ ਬਾਅਦ ਚ ਕਲੀਅਰ ਕਰਦੇ ਹਾਂ ਜੀ।
ਠੀਕ ਹੈ, thank you ਜੀ।
ਤੁਸੀਂ ਦੇਖ ਰਹੇ ਹੋ ਖਬਰਾਂ ਪੰਜਾਬ ਦੀਆਂ ਨਿਊਜ਼ ਚੈਨਲ KPD 24। Punjab ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD 24 ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ।